ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਕੌਮ ਲਈ ਪਰਖ ਦੀ ਘੜੀ ਹੈ। ਇੱਕ ਪਾਸੇ ਦਿੱਲੀ ਦਾ ਤਖਤ ਹੈ, ਇੱਕ ਪਾਸੇ ਅਕਾਲ ਦਾ ਤਖਤ ਹੈ। ਇੱਕ ਪਾਸੇ ਦਿੱਲੀ ਦੇ ਯਾਰ ਨੇ, ਇੱਕ ਪਾਸੇ ਗੁਰੂ ਦੇ ਸੇਵਕ ਨੇ। ਤੇ ਹੁਣ ਜਿਹੜਾ ਜੰਗ ਹੈ ਹਿੰਦ ਪੰਜਾਬ ਦੀ ਹੋਣ ਲੱਗੀ ਹੈ। ਅੱਜ ਪੰਜਾਬ ਨੇ ਜਿੱਤਣਾ ਹੈ, ਪੰਥ ਨੇ ਜਿੱਤਣਾ ਹੈ ਤੇ ਕੌਮ ਨੇ ਜਿੱਤਣਾ ਹੈ। ਇਹ ਕਿਉਂ ਜਿੱਤਣਾ ਹੈ? ਕੌਮ ਦਾ ਯੋਧਾ ਜਰਨੈਲ ਅਣਖੀ ਸਿੱਖ, ਜਿਹਨੇ ਸੁੱਤੀ ਹੋਈ ਕੌਮ ਨੂੰ ਜਗਾਇਆ ਹੈ, ਸਾਡੀ ਨੌਜਵਾਨੀ ਦੇ ਵਿੱਚ ਇੱਕ ਚਿੜੰਗ ਛੇੜੀ ਹੈ, ਮਾਨਵਤਾਵਾਦੀ ਇੱਕ ਸੋਚ ਲੈ ਕੇ ਆਂਦੀ ਹੈ, ਹਿੰਦੂ ਨੂੰ ਕਲਾਵੇ ਚ ਲਿਆ ਹੈ, ਮੁਸਲਮਾਨ ਨੂੰ ਕਲਾਵੇ ਚ ਲਿਆ ਹੈ, ਈਸਾਈ ਨੂੰ ਕਲਾਵੇ ਚ ਲਿਆ ਹੈ, ਪੂਰੇ ਬੱਚਿਆਂ ਨੂੰ ਤੇ ਬੀਬੀਆਂ ਭੈਣਾਂ ਦੀ ਕਦਰ ਕੀਤੀ ਹੈ ਤੇ ਜਾਚ ਦੱਸੀ ਹੈ ਕਿ ਗੁਰੂ ਦੇ ਸੰਵਿਧਾਨ ਦੇ ਮੁਤਾਬਕ ਜਾਤ ਪਾਤ ਤੋਂ ਦੂਰ ਕਰਕੇ ਅਸੀਂ ਕਿਵੇਂ ਲੜਨਾ ਹੈ, ਕਿਵੇਂ ਝਗੜਨਾ ਹੈ, ਕਿਵੇਂ ਆਪਦੀ ਰਾਜ ਲਿਆਉਣਾ ਹੈ। ਉਹ ਯੋਧੇ ਨੂੰ ਡਿਬਰੂਗੜ੍ਹ ਭੇਜਤਾ ਹੈ, NSA ਲਾਤੀ ਹੈ। ਤੇ ਹੁਣ ਅਸੀਂ ਗੁਰੂ ਅੱਗੇ ਅਰਦਾਸ ਕੀਤੀ ਸੀ, ਹੁਣ ਭਾਈ NSA ਤੁਸੀਂ ਚੱਕਣੀ ਹੈ। ਇੱਕ ਪਾਸੇ NSA ਲਾਉਣ ਵਾਲੀ ਹੈ ਤੇ ਇੱਕ ਪਾਸੇ ਸੰਗਤ ਹਟਾਉਣ ਵਾਲੀ ਹੈ। ਹੁਣ ਵੇਖੋ NSA ਵਾਲੇ ਲਾਉਣ ਵਾਲੇ ਰਹਿੰਦੇ ਆ ਕਿ ਲਵਾਉਣ ਵਾਲੇ ਰਹਿੰਦੇ ਆ, ਤੇ ਰਹਿਣਗੇ ਉਹੀ ਜਿਹੜੇ ਮੈਂ ਅੱਜ ਵਿਰਸਾ ਸਿੰਘ ਵਲਟੋਹਾ ਨੂੰ ਵੀ ਕਹਿਣਾ ਚਾਹਣਾ, ਹੋਸ਼ ਨਾਲ ਬੋਲ, ਹੋਸ਼ ਨਾਲ ਰਹਿ, ਹੋਸ਼ ਨਾਲ ਗੱਲ ਕਰੀਦੀ ਹੈ, ਲਿਆਕਤ ਨਾਲ ਗੱਲ ਕਰੀਦੀ ਹੈ, ਕਦੇ ਹੋਸ਼ਾ ਨਹੀਂ ਬੋਲੀਦਾ। ਕੌਮ ਵੱਡੀ ਹੁੰਦੀ ਹੈ, ਬੰਦਾ ਵੱਡਾ ਕਦੇ ਨਹੀਂ ਹੁੰਦਾ। ਕੌਮ ਵੱਡੀ ਹੁੰਦੀ ਹੈ, ਪਾਰਟੀ ਕਦੇ ਵੱਡੀ ਨਹੀਂ ਹੁੰਦੀ। ਸੰਗਤ 20 ਵਿਸਵੇ ਨਹੀਂ ਹੁੰਦੀ, ਗੁਰੂ 20 ਵਿਸਵੇ ਹੈ, ਸੰਗਤ 21 ਵਿਸਵੇ ਹੈ। ਇਹ ਫੈਸਲਾ ਸੰਗਤ ਦੇ ਮੁਤਾਬਕ ਹੋਇਆ ਹੈ, ਗੁਰੂ ਦੇ ਆਸ਼ੇ ਦੇ ਮੁਤਾਬਕ ਹੋਇਆ ਹੈ। ਤੂੰ ਵੀ ਕਹਿਣਾ ਕਿ ਮੈਂ ਕੁਰਬਾਨੀ ਕੀਤੀ ਹੈ, ਚੰਗੀ ਗੱਲ ਹੈ, ਕੁਰਬਾਨੀ ਕੀਤੀ ਹੈ। ਤੂੰ ਕਹਿਣਾ ਹੈ ਮੇਰੇ ਤੇ NSA ਲੱਗੀ ਹੈ, ਚੰਗੀ ਗੱਲ, NSA ਲੱਗੀ ਹੈ ਤੇ ਤੂੰ ਕੱਟੀ ਹੈ। ਤੂੰ ਕਹਿਣਾ ਮੇਰੇ ਤੇ ਦੋ ਵਾਰੀ ਲੱਗੀ ਹੈ, ਤੇ ਮੈਂ ਵੀ ਕਹਿਣਾ ਜੇ ਤੇਰੇ ਤੇ ਦੋ ਵਾਰੀ ਲੱਗੀ ਹੈ ਤੇ ਤੂੰ ਕੱਟੀ ਹੈ ਤੇ ਸਾਰਿਆਂ ਨੇ ਕੱਟੀ ਹੈ। ਤੇ ਪਰ ਤੈਨੂੰ ਤਾਂ ਦੋ ਵਾਰੀ MLA ਬਣਾਤਾ, ਮੰਤਰੀ ਬਣਾਤਾ, ਤੇ ਇਹ ਤਾਂ ਸਿੰਘ ਨੂੰ ਕੌਮ ਨੇ ਠੱਲਿਆ ਹੈ, ਤੇ ਤੂੰ ਇਹਦਾ ਮੁਕਾਬਲਾ ਨਾ ਕਰ, ਮੁਕਾਬਲਾ ਮੋਦੀ ਦਾ ਕਰਿਆ ਕਰ, ਮੁਕਾਬਲਾ RSS ਦਾ ਕਰਿਆ ਕਰ, ਮੁਕਾਬਲਾ ਨਾਗਪੁਰ ਦਾ ਕਰਿਆ ਕਰ। ਇਸ ਕਰਕੇ ਜੇ ਚੰਗਾ ਹੋਵੇਂ ਇਤਿਹਾਸ 'ਚ ਨਾਂ ਲਿਖਾ ਲੈ ਤੇ ਚੁੱਪ ਕਰਕੇ ਜਾ ਲੈ, ਤੇ ਨਹੀਂ ਤਾਂ ਤੈਨੂੰ ਸੰਗਤ ਨੇ ਦੇਣਾ ਬਿਠਾ। ਇਸ ਕਰਕੇ ਕੌਮ ਵੱਡੀ ਹੈ ਤੇ ਅਸੀਂ ਜਿੱਤਾਂਗੇ ਜ਼ਰੂਰ, ਜ਼ਰੂਰ ਜਿੱਤਾਂਗੇ। 4.5 ਲੱਖ ਤੋਂ ਵੱਧ ਨਾ ਜਿੱਤੇ, ਤੁਸੀਂ ਮੈਨੂੰ ਫੜ ਲਿਆ ਜੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।